ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM ART channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਡਿਜ਼ਾਈਨ ਲੈ ਕੇ, ਤੇ ਅੱਜ ਵਾਲਾ ਡਿਜ਼ਾਈਨ ਜਿਹੜਾ ਬਹੁਤ ਹੀ ਪਿਆਰਾ ਡਿਜ਼ਾਈਨ ਹੈ ਤੇ ਇਸ ਨੂੰ ਤੁਸੀਂ ਲੇਡੀਜ਼ ਦੀ ਕੋਟੀ ਤੇ, ਜੈਕਟ ਤੇ, ਬੱਚਿਆਂ ਦੀ ਕੋਟੀ ਤੇ ਕਿਤੇ ਵੀ ਪਾ ਸਕਦੇ ਜੇ। ਬਹੁਤ ਪਿਆਰਾ ਤੇ ਬਹੁਤ ਸੌਖਾ ਜਿਹਾ ਡਿਜ਼ਾਈਨ ਆ। ਤੇ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ 7-7 ਦੇ ਹਿਸਾਬ ਨਾਲ ਕੁੰਡੇ ਪੈਣੇ ਨੇ। 7-7 ਦੇ ਹਿਸਾਬ ਨਾਲ ਕੁੰਡੇ ਪਾ ਕੇ 6 ਕੁੰਡੇ ਵਾਧੂ ਪਾਉਣੇ ਨੇ। 4 ਕੁੰਡੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ ਤੇ 2 ਕੁੰਡੇ ਦੋਨਾਂ ਸਾਈਡਾਂ ਵਾਸਤੇ ਐਡਜਸਟ ਵਾਸਤੇ। 6 ਕੁੰਡੇ ਵਾਧੂ ਪਾ ਕੇ ਡਿਜ਼ਾਈਨ ਜਿਹੜਾ ਸਾਡਾ ਕੰਪਲੀਟ ਹੋ ਜਾਏਗਾ। ਤੇ ਮੈਂ ਇੱਥੇ 7-7 ਦੇ ਹਿਸਾਬ ਨਾਲ 14 ਕੁੰਡੇ ਪਾਏ ਨੇ ਤੇ 6 ਕੁੰਡੇ ਵਾਧੂ ਪਾ ਕੇ 20 ਕੁੰਡੇ ਪਾਏ ਹੋਏ ਨੇ। ਤੇ ਸਿੱਧੀ ਸਾਈਡ ਤੋਂ ਇਹ ਡਿਜ਼ਾਈਨ ਸ਼ੁਰੂ ਹੋਏਗਾ ਤੇ ਡਿਜ਼ਾਈਨ ਦੇ ਨੀਚੇ ਤੁਸੀਂ ਬਾਰਡਰ ਜ਼ਰੂਰ ਬਣਾ ਲੈਣਾ। ਬਾਰਡਰ ਬਣਾਉਣ ਤੋਂ ਬਾਅਦ ਹੀ ਇਹ ਵਾਲਾ ਡਿਜ਼ਾਈਨ ਜਿਹੜਾ ਸ਼ੁਰੂ ਹੋਏਗਾ। ਤੇ ਹੁਣ ਆਪਾਂ ਸਿੱਧੀ ਸਾਈਡ ਤੋਂ ਡਿਜ਼ਾਈਨ ਬਣਾਉਣਾ ਸ਼ੁਰੂ ਕਰਦੇ ਹਾਂ। ਡਿਜ਼ਾਈਨ ਦੀ ਪਹਿਲੀ ਸਿਲਾਈ ਜਿਹੜੀ ਆ ਉਹ ਪੂਰੀ ਸਿੱਧੀ ਸਿੱਧੀ ਬਣਨੀ ਆ। ਪਹਿਲੀ ਸਿਲਾਈ ਪੂਰੀ ਸਿੱਧੀ ਸਿੱਧੀ ਬਣਨੀ ਆ ਤੇ ਜਿਹੜੀ ਉਲਟੀ ਸਿਲਾਈ ਆ ਉਹ ਵੀ ਪੂਰੀ ਉਲਟੀ ਉਲਟੀ ਬਣਨੀ। ਉਸ ਤੋਂ ਬਾਅਦ ਅਗਲੀਆਂ 4 ਸਿਲਾਈਆਂ ਦੇ ਵਿੱਚ ਡਿਜ਼ਾਈਨ ਬਣਨਾ ਹੈ। ਤੇ ਡਿਜ਼ਾਈਨ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਕੇ ਦੱਸਣਾ ਡਿਜ਼ਾਈਨ ਤੁਹਾਨੂੰ ਕਿਵੇਂ ਦਾ ਲੱਗਦਾ ਹੈ। ਤੇ ਮੇਰੇ ਦੂਸਰੇ ਚੈਨਲ ਨੂੰ ਵੀ ਜ਼ਰੂਰ ਸਪੋਰਟ ਕਰੋ। ਉਸ ਚੈਨਲ ਤੇ ਆਪਾਂ ਸੂਟਾਂ ਦੀਆਂ ਜਿਹੜੀਆਂ ਵੀਡੀਓ ਪਾਉਂਦੇ ਹਾਂ, ਸੂਟ ਸੇਲ ਕਰਨ ਦੀਆਂ ਵੀਡੀਓ ਪਾਉਂਦੇ ਹਾਂ, ਤੇ ਤੁਸੀਂ ਨਵੇਂ ਨਵੇਂ ਸੂਟ ਵੇਖ ਸਕਦੇ ਹੋ ਤੇ ਖਰੀਦ ਸਕਦੇ ਹੋ। ਉਸ ਦਾ ਲਿੰਕ ਜਿਹੜਾ ਡਿਸਕ੍ਰਿਪਸ਼ਨ ਬਾਕਸ ਵਿੱਚ ਦੇ ਦੇਵਾਂਗੇ। ਹੁਣ ਅਸੀਂ ਆ ਗਏ ਹਾਂ ਉਲਟੀ ਸਾਈਡ ਦੇ ਦੂਸਰੀ ਸਿਲਾਈ। ਪੂਰੀ ਸਿਲਾਈ ਆਪਾਂ ਇਸ ਤਰ੍ਹਾਂ ਉਲਟੇ ਕੁੰਡਿਆਂ ਦੇ ਨਾਲ ਬਣਾ ਲੈਣੀ, ਉਲਟੀ ਉਲਟੀ ਸਿਲਾਈ ਆਪਾਂ ਬਣਾ ਲੈਣੀ ਆ। ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ ਹੈ ਤੇ ਬਹੁਤ ਸੌਖਾ ਹੈ ਬਣਾਉਣ ਵਿੱਚ। ਤੁਸੀਂ ਕਿਸੇ ਵੀ ਕਲਰ ਤੇ ਇਸ ਨੂੰ ਬਣਾਓਗੇ ਤੇ ਬਹੁਤ ਉੱਠ ਕੇ ਆਏਗਾ, ਕਿਉਂਕਿ ਮੋਟਾ ਮੋਟਾ ਡਿਜ਼ਾਈਨ ਬਣਦਾ ਹੈ, ਉੱਪਰ ਉੱਭਰਿਆ ਉੱਭਰਿਆ ਡਿਜ਼ਾਈਨ ਬਣੇਗਾ। ਪੂਰੀ ਸਿਲਾਈ ਆਪਾਂ ਦੂਸਰੀ ਜਿਹੜੀ ਆ ਉਲਟੇ ਪਾਸਿਓਂ ਉਲਟੀ ਉਲਟੀ ਬਣਾ ਲੈਣੀ ਆ। ਹੁਣ ਅਸੀਂ ਆ ਗਏ ਹਾਂ ਤੀਸਰੀ ਸਿਲਾਈ ਤੇ ਸਿੱਧੇ ਪਾਸੇ। ਤੀਸਰੀ ਸਿਲਾਈ ਵੇਖੋ ਕਿਵੇਂ ਬਣੇਗੀ। ਪਹਿਲਾਂ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, 4 ਕੁੰਡੇ ਉਲਟੇ, 1, 2, 3 ਤੇ 4, 4 ਕੁੰਡੇ ਉਲਟੇ, ਧਾਗਾ ਬੈਕ ਸਾਈਡ ਤੇ ਕਰਾਂਗੇ। ਹੁਣ ਆਹ 3 ਕੁੰਡਿਆਂ ਤੇ ਜਿਹੜਾ ਆਪਾਂ ਡਿਜ਼ਾਈਨ ਬਣਾਉਣਾ, ਵੇਖੋ 1, 2 ਤੇ 3। ਤੀਸਰੇ ਹੋਲ ਦੇ ਵਿੱਚੋਂ ਆਪਾਂ ਇੱਕ ਲੂਪ ਲੈ ਲੈਣਾ, ਇਸ ਤਰ੍ਹਾਂ ਕਰਕੇ ਥੋੜ੍ਹਾ ਜਿਹਾ ਇਹਨਾਂ ਨੂੰ ਲੂਜ਼ ਕਰ ਲੈਣਾ, ਫਿਰ ਇੱਕ ਕੁੰਡਾ ਸਿੱਧਾ ਬਣਾ ਲਿਆ, ਜਿਹੜਾ ਸੈਂਟਰ ਵਾਲਾ ਕੁੰਡਾ ਉਹਦੇ ਚੋਂ। ਫਿਰ ਉਸੇ ਜਗ੍ਹਾ ਤੋਂ ਆਪਾਂ ਇੱਕ ਹੋਰ ਲੂਪ ਲਵਾਂਗੇ।
ਫਿਰ ਇਹ ਵਾਲੇ ਕੁੰਡੇ ਨੂੰ ਆਪਾਂ ਸਿੱਧਾ ਬਣਾ ਲੈਣਾ। ਦੋ ਕੁੰਡੇ ਹੋ ਗਏ। ਫਿਰ ਇੱਕ ਵਾਰ ਹੋਰ ਲੂਪ ਲਵਾਂਗੇ, ਥੋੜ੍ਹਾ ਜਿਹਾ ਇਹਨਾਂ ਨੂੰ ਲੂਜ ਇਸ ਤਰ੍ਹਾਂ ਕਰ ਲੈਣਾ ਵਾ। ਫਿਰ ਇੱਕ ਕੁੰਡਾ ਸਿੱਧਾ, ਇਸ ਤਰ੍ਹਾਂ ਕਰਕੇ ਸਾਡੇ 7 ਕੁੰਡੇ ਬਣ ਗਏ। 4 ਕੁੰਡੇ ਪਹਿਲਾਂ ਉਲਟੇ ਬਣਾਏ ਆ, ਫਿਰ ਇੱਕ ਲੂਪ ਲਿਆ, ਇੱਕ ਕੁੰਡਾ ਉਲਟਾ, ਫਿਰ ਲੂਪ, ਇੱਕ ਉਲਟਾ, ਫਿਰ ਇੱਕ ਲੂਪ, ਫਿਰ ਇੱਕ ਉਲਟਾ। 7 ਕੁੰਡਿਆਂ ਦਾ ਡਿਜ਼ਾਈਨ ਇਹੀ ਰਿਪੀਟ ਕਰਾਂਗੇ। ਫਿਰ 4 ਕੁੰਡੇ ਉਲਟੇ, 1, 2, 3, 4। ਧਾਗਾ ਬੈਕ ਸਾਈਡ ਤੇ ਕਰਕੇ ਹੁਣ ਤਿੰਨ ਕੁੰਡੇ ਜਿਹੜੇ ਇਹਨਾਂ ਦੇ ਸੈਂਟਰ ਦੇ ਵਿੱਚੋਂ, ਆ ਵੇਖੋ, 1, 2 ਤੇ ਇਹ ਤੀਸਰੇ ਹੋਲ ਦੇ ਵਿੱਚੋਂ ਆਪਾਂ ਇੱਕ ਲੂਪ ਲੈ ਲੈਣਾ। ਐਕਸਟਰਾ ਲੂਪ ਲੈ ਲਿਆ, ਫਿਰ ਇੱਕ ਕੁੰਡਾ ਸਿੱਧਾ, ਫਿਰ ਲੂਪ ਲਵਾਂਗੇ ਉਸੇ ਜਗ੍ਹਾ ਤੋਂ। ਫਿਰ ਇੱਕ ਕੁੰਡਾ ਸਿੱਧਾ। ਇਹ ਤਿੰਨ ਕੁੰਡੇ ਆ। ਫਿਰ ਅਸੀਂ ਉਸੇ ਜਗ੍ਹਾ ਤੋਂ ਫਿਰ ਦੁਬਾਰਾ ਲੂਪ ਲੈਣਾ ਆ, ਤਿੰਨ ਵਾਰੀ ਐਕਸਟਰਾ ਕੁੰਡੇ ਲੈਣੇ ਆ, ਫਿਰ ਇੱਕ ਕੁੰਡਾ ਸਿੱਧਾ। ਧਾਗਾ ਆਪਣੀ ਵਾਲੀ ਸਾਈਡ ਕਰਕੇ 4 ਕੁੰਡੇ ਉਲਟੇ, 2, 3, 4। ਧਾਗਾ ਪਿੱਛੇ ਕਰਕੇ ਲਾਸਟ ਵਾਲਾ ਕੁੰਡਾ ਸਿੱਧਾ। ਇਹ ਤੀਸਰੀ ਸਿਲਾਈ ਬਣ ਗਈ। ਹੁਣ ਚੌਥੀ ਸਿਲਾਈ ਵੇਖੋ ਕਿਵੇਂ ਬਣਾਵਾਂਗੇ। ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਬੈਕ ਸਾਈਡ ਤੇ ਕਰਕੇ 4 ਕੁੰਡੇ ਸਿੱਧੇ, 1, 2, 3, 4। ਜਿਹੜੇ ਉਧਰੋਂ ਆਪਾਂ ਉਲਟੇ ਬਣਾਏ ਸੀ, ਇੱਧਰੋਂ ਸਿੱਧੇ ਬਣਨੇ। ਧਾਗਾ ਹੁਣ ਆਪਣੀ ਵਾਲੀ ਸਾਈਡ ਫੇਰ ਕਰ ਲੈਣਾ, ਇੱਕ ਕੁੰਡਾ ਉਲਟਾ। ਫਿਰ ਆ ਜਿਹੜਾ ਐਕਸਟਰਾ ਕੁੰਡਾ ਲਿਆ ਸੀ, ਇਹਨੂੰ ਇਸ ਤਰ੍ਹਾਂ ਬਿਨਾਂ ਬੁਣੇ ਉਤਾਰ ਲੈਣਾ। ਫਿਰ ਅਗਲਾ ਕੁੰਡਾ ਉਲਟਾ, ਫਿਰ ਐਕਸਟਰਾ ਕੁੰਡਾ, ਇਹਨੂੰ ਬਿਨਾਂ ਬੁਣੇ ਉਤਾਰ ਲੈਣਾ, ਫਿਰ ਅਗਲਾ ਕੁੰਡਾ ਉਲਟਾ, ਫਿਰ ਇਹ ਜਿਹੜਾ ਕੁੰਡਾ ਇਹਨੂੰ ਬਿਨਾਂ ਬੁਣੇ ਉਤਾਰ ਲਿਆ। ਧਾਗਾ ਪਿੱਛੇ ਕਰਕੇ 4 ਕੁੰਡੇ ਸਿੱਧੇ, 1, 2, 3, 4। ਧਾਗਾ ਆਪਣੀ ਵਾਲੀ ਸਾਈਡ ਕਰਕੇ ਇੱਕ ਕੁੰਡਾ ਉਲਟਾ, ਫਿਰ ਇੱਕ ਕੁੰਡਾ ਬਿਨਾਂ ਬੁਣੇ ਉਤਾਰਿਆ, ਫਿਰ ਉਲਟਾ, ਫਿਰ ਬਿਨਾਂ ਬੁਣੇ, ਫਿਰ ਉਲਟਾ, ਫਿਰ ਬਿਨਾਂ ਬੁਣੇ। ਜਿਹੜੇ ਲੂਪ ਆਪਾਂ ਲਏ ਸੀ, ਉਹਨਾਂ ਨੂੰ ਉੱਨ ਤੋਂ ਬਿਨਾਂ ਹੀ ਉਤਾਰ ਲੈਣਾ। ਧਾਗਾ ਬੈਕ ਸਾਈਡ ਤੇ ਕਰਕੇ 4 ਕੁੰਡੇ ਸਿੱਧੇ ਬਣਾਵਾਂਗੇ, ਜਿਹੜੇ ਆਪਾਂ ਉੱਧਰੋਂ ਉਲਟੇ ਬਣਾਏ ਸੀ। ਲਾਸਟ ਵਾਲਾ ਕੁੰਡਾ ਉਲਟਾ ਬਣਾ ਲੈਣਾ। ਡਿਜ਼ਾਈਨ ਦੀਆਂ 4 ਸਿਲਾਈਆਂ ਬਣ ਗਈਆਂ ਏ। ਹੁਣ ਆ ਗਏ ਆ ਪੰਜਵੀਂ ਸਿਲਾਈ ਤੇ ਸਿੱਧੇ ਪਾਸੇ। ਇਹ ਵੀ ਤੁਸੀਂ ਧਿਆਨ ਨਾਲ ਦੇਖਣੀ ਆ, ਬਹੁਤ ਸੋਹਣਾ ਡਿਜ਼ਾਈਨ ਬਣਦਾ। ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, 4 ਕੁੰਡੇ ਉਲਟੇ ਬਣਾ ਲੈਣੇ ਆ।
ਚਾਰ ਕੁੰਡੇ ਉਲਟੇ ਬਣਾ ਲਏ। ਧਾਗਾ ਹੁਣ ਪਿਛਲੇ ਪਾਸੇ ਕਰ ਲੈਣਾ। ਹੁਣ ਇਹ ਸਾਡੇ ਕੋਲ ਹੈ ਲੂਪ ਵਾਲਾ ਕੁੰਡਾ ਤੇ ਇਹ ਹੈ ਦੂਸਰਾ ਕੁੰਡਾ। ਇਸ ਤਰ੍ਹਾਂ ਲੂਪ ਵਾਲੇ ਕੁੰਡੇ ਦੇ ਵਿੱਚੋਂ ਦੀ ਪਾ ਕੇ, ਇਹ ਵੇਖੋ, ਤੇ ਨਾਲ ਹੀ ਦੂਸਰੇ ਕੁੰਡੇ ਦੇ ਵਿੱਚੋਂ ਦੀ ਪਾ ਕੇ ਦੋ ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਕਰ ਦੇਣਾ। ਫਿਰ ਇਹ ਕੁੰਡਾ, ਫਿਰ ਅੱਗੇ ਇੱਕ ਸਿੰਪਲ ਕੁੰਡਾ, ਇਹਨਾਂ ਦੋ ਕੁੰਡਿਆਂ ਤੋਂ ਫਿਰ ਆਪਾਂ ਇਸ ਤਰ੍ਹਾਂ ਕਰਕੇ ਇੱਕ ਕੁੰਡਾ ਕਰ ਦੇਣਾ। ਹੁਣ ਇਹ ਵਾਲੇ ਕੁੰਡੇ ਨੂੰ ਇਸ ਤਰ੍ਹਾਂ ਇੱਧਰ ਵਾਲੀ ਸਾਈਡ ਨੂੰ ਕਰ ਲੈਣਾ ਤੇ ਦੋ ਕੁੰਡਿਆਂ ਤੋਂ ਫਿਰ ਇੱਕ ਕੁੰਡਾ ਕਰ ਦੇਣਾ। ਜਿਹੜੇ ਆਪਾਂ ਕੁੰਡੇ ਵਧਾਏ ਸੀ, ਉਹ ਫਿਰ ਘਟ ਗਏ। ਧਾਗਾ ਆਪਣੀ ਵਾਲੀ ਸਾਈਡ, ਚਾਰ ਕੁੰਡੇ ਉਲਟੇ, ਧਾਗਾ ਬੈਕ ਸਾਈਡ ਤੇ। ਫਿਰ ਵੇਖੋ, ਇਹ ਕੁੰਡਾ ਇਸ ਤਰ੍ਹਾਂ ਇਹਦੇ ਵਿੱਚੋਂ ਦੀ ਪਾ ਕੇ ਤੇ ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਇਹ ਕੁੰਡੇ ਦੇ ਵਿੱਚੋਂ ਦੀ ਪਾ ਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਇਹ ਕੁੰਡੇ ਨੂੰ ਇਸ ਤਰ੍ਹਾਂ ਉਲਟਾ ਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ। ਧਾਗਾ ਆਪਣੀ ਵਾਲੀ ਸਾਈਡ, ਚਾਰ ਕੁੰਡੇ ਉਲਟੇ, ਲਾਸਟ ਵਾਲਾ ਕੁੰਡਾ ਸਿੱਧਾ। ਪੰਜਵੀਂ ਸਿਲਾਈ ਬਣ ਗਈ। ਹੁਣ ਛੇਵੀਂ ਸਿਲਾਈ ਵੇਖੋ ਕਿਵੇਂ ਬਣੇਗੀ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਬੈਕ ਸਾਈਡ ਤੇ ਕਰਾਂਗੇ, ਚਾਰ ਕੁੰਡੇ ਸਿੱਧੇ, 2, 3, 4। ਧਾਗਾ ਆਪਣੀ ਵਾਲੀ ਸਾਈਡ, ਤਿੰਨ ਕੁੰਡੇ ਉਲਟੇ, 1, 2, 3 ਉਲਟੇ। ਧਾਗਾ ਪਿੱਛੇ, ਚਾਰ ਸਿੱਧੇ, 1, 2, 3, 4। ਧਾਗਾ ਆਪਣੀ ਵਾਲੀ ਸਾਈਡ, ਤਿੰਨ ਕੁੰਡੇ ਉਲਟੇ। ਅੱਜ ਥੋੜ੍ਹੀਆਂ ਆਵਾਜ਼ਾਂ ਆ ਰਹੀਆਂ ਹੈ ਚਾਰ ਚੁਫੇਰੇ ਤੋਂ, ਕਿਉਂਕਿ ਸਾਡੇ ਕੋਲ ਲਾਗੇ ਮਿਸਤਰੀ ਲੱਗੇ ਹੋਏ ਨੇ। ਥੋੜ੍ਹਾ ਆਵਾਜ਼ਾਂ ਨੂੰ ਤੁਸੀਂ ਇਗਨੋਰ ਕਰਿਓ, ਬਹੁਤ ਸਾਰੀ ਆਵਾਜ਼ ਆ ਰਹੀ ਹੈ। ਤੇ ਇਸ ਤਰ੍ਹਾਂ ਕਰਕੇ 6 ਸਿਲਾਈਆਂ ਬਣ ਗਈਆਂ। ਜਦੋਂ ਇਹੀ 6 ਸਿਲਾਈਆਂ ਅਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ ਹੈ ਤੇ ਡਿਜ਼ਾਈਨ ਸਾਡਾ ਜਿਹੜਾ ਇਸ ਤਰੀਕੇ ਦਾ ਬਣ ਕੇ ਰੈਡੀ ਹੁੰਦਾ ਜਾਣਾ ਹੈ। ਬਹੁਤ ਹੀ ਪਿਆਰਾ ਲੱਗਦਾ ਹੈ ਡਿਜ਼ਾਈਨ। ਤੁਸੀਂ ਇਸ ਨੂੰ ਕਿਸੇ ਵੀ ਕੋਟੀ ਸਵੈਟਰ ਤੇ ਬਣਾਓਗੇ ਤੇ ਬਹੁਤ ਹੀ ਸੋਹਣਾ ਲੱਗੇਗਾ। ਬਹੁਤ ਹੀ ਸੋਹਣਾ ਤੇ ਸਿੰਪਲ ਜਿਹਾ ਡਿਜ਼ਾਈਨ ਹੈ ਤੇ ਲੇਡੀਜ਼ ਕੋਟੀ ਤੇ, ਜੈਂਟਸ ਕੋਟੀ ਤੇ, ਕਿਤੇ ਵੀ ਤੁਸੀਂ ਇਸ ਨੂੰ ਬਣਾ ਸਕਦੇ ਜੇ। ਇਹ ਵੇਖੋ ਥੋੜ੍ਹੀ ਇਸ ਤਰੀਕੇ ਦਾ ਡਿਜ਼ਾਈਨ ਬਣ ਜਾਂਦਾ ਹੈ। ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਜੇ ਤੇ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।